ਨੇ ਤਾਂ ਇਸ ਕਰਕੇ ਆਪਾਂ ਕਿਹਾ ਸੀ ਵੀ ਜਿਹੜਾ ਲੜਾਈ ਹੈ ਆਰ ਤੇ ਪਾਰ ਦੀ ਹੈ, ਸਰਕਾਰ ਭੁਲੇਖੇ 'ਚ ਨਾ ਰਹੇ। ਕੋਈ ਗੱਲ ਨਹੀਂ, ਡੱਲੇਵਾਲ ਸਾਹਿਬ ਨੇ ਤਾਂ ਮਰਨ ਵਰਤ ਤੇ ਬੈਠਣਾ ਸੀਗਾ, ਅੱਜ ਨਹੀਂ ਤਾਂ ਕੱਲ ਨਹੀਂ। ਤੁਸੀਂ ਆਪਦਾ ਜਿਹੜਾ ਜ਼ੋਰ ਲਾਉਣਾ ਲਾ ਲਓ, ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ, ਹੋਰ ਚੜਾ ਲਓ ਫੋਰਸ ਜਿੰਨੀ ਚੜਾਉਣੀ ਹੈ। ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਾਂ ਦੇ ਆਗੂ ਲੀਡਰਸ਼ਿਪ ਹੈ ਤਾਂ ਜਾਂ ਜਿਹੜੇ ਵਰਕਰ ਹੈ, ਪੂਰੇ ਧਿਆਨ ਤੇ ਜਾਬਤੇ 'ਚ ਰਹਿ ਕੇ, ਘਬਰਾਹਟ 'ਚ ਨਹੀਂ ਆਉਣਾ ਕਿਸੇ ਨੇ। ਆਪਾਂ ਜਾਬਤੇ 'ਚ ਰਹਿ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ ਸਖਤ ਕਰਾਂਗੇ, ਐਦੂੰ ਵੀ ਸਖਤ ਕਰਾਂਗੇ। ਪਰ ਸਾਡੀ ਜਿਹੜੀ ਅੱਜ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਇਹਨਾਂ ਦੀਆਂ ਭਰਾਵੋ ਕੋਈ ਹੱਦਾਂ ਨਹੀਂ, ਇਹਨਾਂ ਦਾ ਕੋਈ ਟਾਈਮ ਨਹੀਂ, ਇਹਨਾਂ ਦਾ ਕੋਈ ਸਮਾਂ ਨਹੀਂ। ਆਪਾਂ ਨੂੰ ਵੰਡ ਕੇ ਪਾੜ ਕੇ, ਆ ਹਰਿਆਣੇ ਦੀ ਹੱਦ ਹੈ, ਰਾਜਸਥਾਨ ਦੀ ਹੱਦ ਹੈ, ਆ ਦੋਨੇ ਤਿੰਨੇ ਸਟੇਟਾਂ ਦੀਆਂ ਸਰਕਾਰਾਂ ਰਲ ਕੇ ਇੱਧਰ ਦੀ ਜਿਹੜਾ ਆ ਕੇ ਖੇਤਾਂ ਵਿੱਚ ਦੀ ਦੋ ਤਿੰਨ ਸੌ ਬੰਦਾ ਪੁਲਿਸ ਦਾ ਆਪਣੇ ਇੱਕੇ ਦਮ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ, ਬੋਲਣ ਵੀ ਨਹੀਂ ਦਿੱਤਾ। ਤਾਂ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ ਉਨੀ ਥੋੜੀ ਹੈ। ਤਾਂ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ, ਆਪਾਂ ਜਾਬਤੇ 'ਚ ਰਹਿ ਕੇ ਫੈਸਲਾ ਦੇਵਾਂਗੇ। ਆਪਾਂ ਜੋ ਪ੍ਰੋਗਰਾਮ ਹੈ, ਕੋਈ ਗੱਲ ਨਹੀਂ, ਸਾਡਾ ਇੱਕ ਆਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਤ ਦੀ, ਉਹ ਹਰ ਹਰ ਚਲਾਵਾਂਗੇ। ਪਰ ਭਰਾਵੋ, ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇ ਦੇ। ਤਾਂ ਆਪਾਂ ਨੂੰ ਹੁਣ ਜਾਬਤੇ 'ਚ ਰਹਿ ਕੇ ਜਿੰਨੇ ਵੀ ਚਲਾਵਾਂਗੇ, ਤਾਂ ਫੋਰਸ ਨੂੰ ਵੀ ਚੇਤਾਵਨੀ ਹੈ, ਹੁਣ ਜਿੰਨੇ ਚਿਰ ਸਾਡੇ 'ਚ ਰਹੇ ਨੇ ਇੱਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ। ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ, ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ 'ਚੋਂ ਜਿੰਨੇ ਸੁਨੇਹੇ ਲੱਗ ਰਹੇ ਆ, ਲੋਕ ਉੱਠ ਕੇ ਆ ਰਹੇ ਆ। ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ ਵਧਾਈ ਦੇ ਪਾਤਰ ਹੋ। ਤਾਂ ਆਪਾਂ ਫੈਸਲਾ ਕਰਾਂਗੇ, ਘਬਰਾਹਟ 'ਚ ਨਹੀਂ ਆਉਣਾ। ਆਪਣਾ ਜਿਹੜਾ ਮੋਰਚਾ, ਜਿਹੜੀਆਂ ਟਰਾਲੀਆਂ, ਪੰਜ ਦਸ ਜਣੇ ਬੰਦੇ ਉਧਰ ਪਹਿਰਾ ਦਿਓ, ਜਿੰਨੇ ਵੀ ਰਸਤੇ ਆ ਇੱਧਰ ਵੀ ਪਹਿਰਾ ਦਿਓ। ਇੱਧਰ ਜਿਹੜਾ ਸਾਰਾ ਸਾਡਾ ਸਟੇਜ, ਜਿਹੜੀ ਬੰਦੇ ਵਰਕਰ ਬੈਠੇ ਆ, ਇਹਨੂੰ ਜਾਬਤੇ 'ਚ ਰਹਿ ਕੇ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਨੇ, ਹੋਰ ਫੋਰਸ ਆ ਸਕਦੀ ਹੈ। ਤਾਂ ਆਪਾਂ ਨੂੰ ਘਬਰਾਹਟ ਦੇ ਨੂੰ ਜਾਬਤੇ 'ਚ ਰਹਿ ਕੇ ਜਿਹੜੇ ਰਸਤੇ ਆ, ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ, ਉਧਰ ਲਾ ਕੇ ਸਾਰਾ ਕੁਝ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ, ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ, ਆਪਣੀ ਨਹੀਂ। ਤਾਂ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ, ਪਹਿਲੀ ਵਾਰ ਦੇਖਿਆ।
ਕਿ ਸੁੱਤੇ ਪਏ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ, ਬੋਲਣ ਵੀ ਨਹੀਂ ਦੇਣਾ ਕਿਸੇ ਨੂੰ, ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ। ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਉਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ, ਸਮਾਨ ਲੈ ਕੇ ਜਾਣਾ ਚੱਕ ਕੇ, ਜਿਵੇਂ ਆਪਾਂ ਬਹੁਤ ਵੱਡੇ ਗੁਨਾਹਗਾਰ ਹੁੰਨੇ ਆ, ਜਿਹੜੇ ਆਪਾਂ ਬਹੁਤ ਵੱਡੇ ਗੁਨਾਹਗਾਰ ਹੁੰਨੇ ਆ, ਤਾਂ ਐ ਆ ਕੇ ਧਾਵਾ ਬੋਲ ਕੇ ਜਿਵੇਂ ਆਪਣੇ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ, ਤਾਂ ਆਪਾਂ ਕੋਈ ਗੱਲ ਨਹੀਂ, ਜਾਬਤੇ 'ਚ ਰਹਿ ਕੇ ਮੈਂ ਫੇਰ ਅਪੀਲ ਕਰਦਾ, ਸਰਕਾਰਾਂ ਘਬਰਾਹਟ 'ਚ ਲੈ ਕੇ ਆਉਂਦੀਆਂ ਹੁੰਦੀਆਂ ਨੇ, ਆਪਾਂ ਨਹੀਂ ਘਬਰਾਹਟ 'ਚ ਆਉਣਾ। ਹਰ ਹਾਲਤ ਜਿੱਤਾਂਗੇ, ਹਰ ਹਾਲਤ ਜਿਹੜੀ ਲੜੀ ਹੈ ਉਹਨੂੰ ਤੋਰਾਂਗੇ। ਤਾਂ ਹੁਣ ਆਪਣੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਹੈ। ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਵੀ ਯਾਰ ਐ ਨਹੀਂ ਹੋਣਾ ਕੁਛ, ਮਰ ਵਰਤ ਨਾਲ ਨਹੀਂ ਹੋਣਾ ਕੁਛ। ਭਰਾਵੋ, ਕਿੰਨੀਆਂ ਆਪਾਂ ਰੇਲਾਂ ਰੋਕੀਆਂ, ਕਿੰਨੇ ਰੋਡ ਜਾਮ ਕੀਤੇ ਐ। ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਹੈ, ਕਿਸੇ ਹਾਲਤ ਨਹੀਂ ਆਪਾਂ ਫੇਲ ਹੋਣ ਦੇਵਾਂਗੇ, ਭਾਵੇਂ ਮਰ ਜਾਂਗੇ ਇੱਥੋਂ ਇੱਥੇ ਹੀ ਬੈਠੇ, ਤਾਂ ਆਪਾਂ ਜਿਹੜਾ ਲੜੀ ਹੈ ਉਹ ਹਰ ਹਾਲਤ ਆ। ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ। ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਹੋਇਆ, ਹਰ ਹਾਲਤ ਬਾਰਾਂ ਵਜੇ ਸਟੇ ਚਲਾ ਕੇ ਮਰ ਵਰਤੇ ਬੈਠਾਂਗੇ।
ਆਜੋ ਵੱਡੀ ਗਿਣਤੀ ਦੇ ਵਿੱਚ, ਤਿਆਗ ਦੋ ਘਰ ਦੇ ਕੰਮ। ਜਦੋਂ ਅਸੀਂ ਇਸ ਜਹਾਨ ਤੋਂ ਤੁਰ ਗਈਆਂ ਭੈਣੋ, ਇਹ ਕੰਮ ਉਦੋਂ ਵੀ ਮੁੱਕ ਆਪੇ ਹੋ ਜਾਣੇ ਐ। ਤੇ ਆਜੋ ਘਰ ਦੇ ਕੰਮ ਛੱਡ ਕੇ, ਇਹ ਕੰਮ ਆਪੇ ਹੁੰਦੇ ਰਹਿਣਗੇ। ਆਜੋ ਕਿਸਾਨ ਵੀਰੋ, ਉਹ ਤੁਹਾਡਾ ਕੀਮਤੀ ਹੀਰਾ, ਤੁਹਾਡੇ ਹੱਕਾਂ ਦੀ ਲੜਾਈ ਲੜਨ ਵਾਲਾ, ਤੁਹਾਡੀਆਂ ਫਸਲਾਂ ਨਸਲਾਂ ਦੀ ਲੜਾਈ ਲੜਨ ਵਾਲਾ, ਅੱਜ ਜਿਹੜੀ ਡਰੀ ਹੋਈ ਸਰ- ਸੈਂਟਰ ਦੀ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੂੰ ਹੁਕਮ ਦੇ ਕੇ ਸਾਡਾ ਜਿਹੜਾ ਸੂਬੇ ਅਮ, ਸੂਬੇ ਦਾ ਜਿਹੜਾ ਸਾਡੇ ਦਾ ਮੁੱਖ ਮੰਤਰੀ ਹੈ, ਉਹ ਚਰਨਾਂ 'ਚ ਡਿੱਗਦਾ ਜਾ ਕੇ, ਪੈਰੀਂ ਹੱਥ ਲਾਉਂਦਾ, ਸੈਂਟਰ ਸਰਕਾਰ ਦੇ ਪੈਰਾਂ 'ਚ ਡਿੱਗਦਾ ਜਾ ਕੇ, ਐਡੀ ਘਟੀਆ ਹਰਕਤ ਕੀਤੀ ਹੈ। ਜਿਹੜਾ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਲਿਆ ਕੇ ਸਾਡੇ ਸੂਬੇ ਦੇ ਪ੍ਰਧਾਨ ਨੂੰ ਚੱਕਿਆ ਗਿਆ, ਇਹ ਅਸੀਂ ਹਰਗਿਜ਼ ਮਨਜ਼ੂਰ ਨਹੀਂ ਕਰਦੇ। ਅਸੀਂ ਹੋਰ ਵੀ ਸਾਡੇ ਜਿਹੜੇ ਆਗੂ ਹੈ, ਉਹ ਮਰਨ ਵਰਤ ਤੇ ਬੈਠਾਂਗੇ, ਅਸੀਂ ਉਹਨਾਂ ਦੇ ਬਰੋਬਰ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਆਜੋ ਲੜ, ਹੁਣ ਆਹ ਟਾਈਮ ਹੈ ਲੜਨ ਦਾ, ਐਦੂ ਪਿੱਛੋਂ ਆਇਓ ਚਾਹੇ ਨਾ ਆਇਓ, ਕੋਈ ਫਾਇਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਬੀ ਨੰਬਰ ਦੀ ਸਵੇਰ ਖਨੌਰੀ ਬਾਰਡਰ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਮੋਰਚਾ ਬਿਲਕੁਲ ਚੜ੍ਹਦੀ ਕਲਾ 'ਚ ਹੈ। ਜਿਸ ਤਰ੍ਹਾਂ ਅੱਜ ਸਵੇਰ ਆਪਣੇ ਜ਼ਾਲਮ ਸਰਕਾਰਾਂ ਵੱਲੋਂ ਪ੍ਰਧਾਨ ਜੀ ਨੂੰ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਸਵੇਰ ਧੱਕੇ ਦੇ ਨਾਲ ਗ੍ਰਿਫਤਾਰ ਕਰ ਲਿਆ ਗਿਆ, ਪਰ ਮੋਰਚਾ ਬਿਲਕੁਲ ਉਸੇ ਤਰ੍ਹਾਂ ਚੜ੍ਹਦੀ ਕਲਾ 'ਚ ਹੈ। ਆ ਤੁਸੀਂ ਦੇਖ ਸਕਦੇ ਹੋ, ਬੀਬੀਆਂ ਵੱਲੋਂ ਲੰਗਰ ਪਾਣੀ ਤਿਆਰ ਕੀਤਾ ਜਾ ਰਿਹਾ ਹੈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪ੍ਰਧਾਨ ਜੀ ਨੇ ਮਰਨ ਵਰਤ ਤੇ ਬੈਠਣਾ ਸੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ, ਪਰ ਉਹਨਾਂ ਨੂੰ ਸਵੇਰ ਤਿੰਨ ਵਜੇ ਜਿਹੜਾ ਸਾਡੀਆਂ ਜ਼ਾਲਮ ਸਰਕਾਰਾਂ ਵੱਲੋਂ ਅਰੈਸਟ ਕੀਤਾ ਗਿਆ। ਪਰ ਫੇਰ ਵੀ ਸਾਡਾ ਮੋਰਚਾ ਜਿਹੜਾ ਪੂਰਾ ਚੜ੍ਹਦੀ ਕਲਾ ਦੇ ਵਿੱਚ ਹੈ, ਜਿਹੜਾ ਕਿ ਸਵਾ ਕੁ ਤਿੰਨ ਵਜੇ ਅਸੀਂ ਸਟੇਜ ਹੈ ਜਿਹੜੀ ਸ਼ੁਰੂ ਕਰਤੀ ਸੀ। ਦੋ ਘੰਟੇ ਸਟੇਜ ਚੱਲੀ ਸਾਡੀ, ਤਿੰਨ ਵਜੇ ਤੋਂ ਲਾ ਕੇ ਚਾਰ ਵਜੇ ਤਾਈਂ, ਸਵਾ ਚਾਰ ਤਾਈਂ। ਪਰ ਉਸ ਤੋਂ ਬਾਅਦ ਹੁਣ ਵੀ ਸਾਡੀਆਂ ਮੀਟਿੰਗਾਂ ਵੱਖ-ਵੱਖ ਥਾਈਂ ਚੱਲੀ ਜਾਂਦੀਆਂ ਤੇ ਹੁਣ ਵੀ ਸਾਡੀ ਸਟੇਜ ਤੇ ਜਿਹੜੀ ਮੀਟਿੰਗ ਹੈ ਉਹ ਬਰਕਰਾਰ ਹੈ। ਤੇ ਪਰ ਜਿਹੜਾ ਮੋਰਚਾ ਹੈ ਸਾਡਾ ਚੜ੍ਹਦੀ ਦਿਸ਼ਾ ਦੇ ਵੱਲ ਜਾ ਰਿਹਾ। ਪਰ ਸਾਡੇ ਪਿੰਡ ਵਾਲੇ ਵੀਰਾਂ ਨੂੰ ਜਾਂ ਜਿਹੜੇ ਸਾਰੇ ਜ਼ਿਲ੍ਹਿਆਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਪਿੰਡਾਂ 'ਚ ਬੈਠੇ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਖਨੌਰੀ ਬਾਰਡਰ ਵੱਲ ਕੂਚ ਕਰੋ, ਕਿਉਂਕਿ ਇੱਥੇ ਹੁਣ ਆਪਾਂ ਨੂੰ ਵੱਧ ਤੋਂ ਵੱਧ ਜ਼ਰੂਰਤ ਹੈ। ਜਿਹੜਾ ਕੋਈ ਆਪਾਂ ਨਵੀਂ ਵਿਉਂਤਬੰਦੀ ਕਰਨੀ ਆ ਕੋਈ, ਉਹਦੇ ਬਾਰੇ ਵਿਚਾਰ ਕੀਤੇ ਜਾਣਗੇ। ਜਿੰਨੇ ਵੀ ਜ਼ਿਲ੍ਹਿਆਂ ਦੇ ਪ੍ਰਧਾਨ ਹੈ, ਬਲਾਕਾਂ ਦੇ ਪ੍ਰਧਾਨ ਹੈ, ਪੰਜਾਬ ਦੀ ਕਮੇਟੀ ਹੈ, ਹੋਰ ਵੀ ਜਿੰਨੇ ਸਾਡੇ ਆਗੂ ਇੱਥੇ ਪਹੁੰਚਣ ਦੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਕਿਸਾਨ ਅੱਜ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣ ਦੀ ਖੇਚਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਨੂੰ।
ਕਿਸਾਨ ਸਾਥੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ। ਸੋ ਅੱਜ ਛੱਬੀ ਤਰੀਕ ਹੈ ਤੇ ਅੱਜ ਸਾਡੇ ਪ੍ਰਧਾਨ ਜੀ ਜਿਹੜੇ ਸੂਬੇ ਦੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਮਰਨ ਵਰਤ ਤੇ ਬੈਠਣਾ ਸੀ ਤੇ ਰਾਤ ਲਗਭਗ ਪੌਣੇ ਕੁ ਤਿੰਨ ਵਜੇ ਸਾਨੂੰ ਨਹੀਂ ਪਤਾ ਕਿ ਕਿਹੜੀ ਪੁਲਿਸ, ਕਿਹੜੇ ਸੂਬੇ ਦੀ ਪੁਲਿਸ, ਕਿਹੜੇ ਜ਼ਿਲ੍ਹੇ ਦੀ ਪੁਲਿਸ ਉਹ ਆ ਕੇ ਇੱਥੋਂ ਸਾਡੇ ਪ੍ਰਧਾਨ ਜੀ ਨੂੰ ਇਹ ਜਿਹੜਾ ਚੱਕ ਕੇ ਲੈ ਗਈ। ਹਜੇ ਤੱਕ ਸਾਨੂੰ ਨਹੀਂ ਪਤਾ ਉਹ ਕਿਹੜੇ ਥਾਣੇ 'ਚ ਹੈ, ਕਿਹੜੇ ਕਿਹਦੀ ਕਸਟਡੀ 'ਚ ਹੈ। ਸੋ ਅਸੀਂ ਬੇਨਤੀ ਕਰਾਂਗੇ ਕਿ ਜਿੰਨੇ ਇਸ ਵੀਡੀਓ ਨੂੰ ਦੇਖਣਗੇ ਔਰ ਇਸ ਵੀਡੀਓ ਰਾਹੀਂ ਜਿੰਨਾਂ ਤੱਕ ਸਾਡੀ ਗੱਲ ਜਾਊਗੀ, ਸੋ ਜਿਹੜੇ ਸਾਡੇ ਇਸ ਮੋਰਚੇ ਨੂੰ ਤਾਕਤ ਦੇਣ ਵਾਸਤੇ ਸਾਡੇ ਪ੍ਰਧਾਨ ਜੀ ਦੀ ਸਪੋਰਟ ਉੱਤੇ ਜਿੰਨੇ ਘਰਾਂ 'ਚ ਬੈਠੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਔਰ ਕਿਸਾਨ ਮਜ਼ਦੂਰ ਜਿਹੜੇ ਵੀ ਸਾਡੇ ਨਾਲ ਇਸ ਮੋਰਚੇ ਨਾਲ ਹਿੱਤ ਰੱਖਦੇ ਨੇ, ਉਹ ਵੱਧ ਤੋਂ ਵੱਧ ਫੌਰੀ ਤੌਰ ਤੇ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।